ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ, ਦੂਜਾ ਇਤਿਹਾਸ ਉਹਦਾ ਛੱਬੀ ਨੰਬਰ ਅਧਿਆਇ ਤੇ ਉਹਦੀ ਚਾਰ ਤੇ ਪੰਜ ਨੰਬਰ ਪੰਕਤੀ ਦੇ ਵਿੱਚ ਲਿਖਿਆ, ਉਸ ਨੇ ਉਹ ਕੀਤਾ ਜੋ ਯਹੋਵਾ ਦੀ ਨਿਗਾਹ ਵਿੱਚ ਠੀਕ ਸੀ, ਜਿਵੇਂ ਹੀ ਉਸ ਦੇ ਪਿਤਾ ਅਮਸਿਆਹ ਨੇ ਕੀਤਾ ਸੀ। ਉਹ ਜ਼ਕਰੀਆ ਦੇ ਦਿਨਾਂ ਵਿੱਚ ਜੋ ਪਰਮੇਸ਼ਵਰ ਦੀਆਂ ਦ੍ਰਿਸ਼ਟਾਂ ਵਿੱਚ ਗਿਆਤਾਵੰਦ ਸੀ, ਪਰਮੇਸ਼ਵਰ ਦਾ ਤਾਲਿਬ ਸੀ, ਅਤੇ ਜਦੋਂ ਤੀਕਰ ਉਹ ਯਹੋਵਾ ਦਾ ਤਾਲਿਬ ਰਿਹਾ, ਪਰਮੇਸ਼ਵਰ ਨੇ ਉਹਨੂੰ ਸਫਲ ਕੀਤਾ। ਹਾਲੇਲੂਇਆ। ਇਹ ਰਾਜਾ ਓਜੀਆ ਦੇ ਬਾਰੇ ਵਿੱਚ ਹੈ। ਜਿਹੜਾ ਰਾਜਾ ਓਜੀਆ ਆ, ਉਹ ਕਿੱਦਾਂ ਚੱਲਦਾ ਸੀਗਾ? ਜਿੱਦਾਂ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਸੀਗਾ, ਜੋ ਪਰਮੇਸ਼ਵਰ ਨੂੰ ਚੰਗਾ ਲੱਗਦਾ ਸੀ ਉਸ ਤਰੀਕੇ ਦੇ ਨਾਲ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲਦਾ ਸੀ। ਅਰ ਜਿਵੇਂ ਉਹਦਾ ਜਿਹੜਾ ਪਿਤਾ ਸੀਗਾ, ਉਸੇ ਤਰ੍ਹਾਂ ਓਜੀਆ ਪਰਮੇਸ਼ਵਰ ਦਾ ਤਾਲਿਬ ਸੀਗਾ। ਰਾਜਾ ਹੋ ਕੇ ਵੀ ਉਹਨੇ ਪਰਮੇਸ਼ਵਰ ਨੂੰ ਨਹੀਂ ਭੁਲਾਇਆ। ਸਭ ਚੀਜ਼ਾਂ ਜੀਵਨ ਦੇ ਵਿੱਚ ਆਰਾਮਦਾਇਕ ਮਿਲਣ ਦੇ ਬਾਅਦ ਵੀ ਉਹਨੇ ਪਰਮੇਸ਼ਵਰ ਨੂੰ ਭੁਲਾਇਆ ਨਹੀਂ। ਪਰ ਵਚਨ 'ਚ ਕੀ ਲਿਖਿਆ? ਜਿਵੇਂ ਪਰਮੇਸ਼ਵਰ ਦੀ ਨਿਗਾਹ ਵਿੱਚ ਠੀਕ ਸੀ, ਉਹਨੇ ਉਦਾਂ ਕੀਤਾ। ਸੋ ਜੇਕਰ ਅਸੀਂ ਚਾਹੁੰਦੇ ਸਾਡੇ ਜੀਵਨ ਵਿੱਚ ਬਰਕਤ ਆਵੇ, ਸਾਨੂੰ ਉਦਾਂ ਚੱਲਣਾ ਪੈਣਾ ਜਿੱਦਾਂ ਪਰਮੇਸ਼ਵਰ ਦੀ ਨਜ਼ਰ ਵਿੱਚ ਠੀਕ ਆ। ਬਾਹਲੀ ਵਾਰੀ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਆ, ਪਰ ਪ੍ਰਭੂ ਕੀ ਚਾਹੁੰਦੇ ਆ? ਅਸੀਂ ਪ੍ਰਭੂ ਦੇ ਹਿਸਾਬ ਨਾਲ ਚੱਲੀਏ, ਜਿੱਦਾਂ ਪ੍ਰਭੂ ਦੀ ਨਜ਼ਰ ਵਿੱਚ ਠੀਕ ਆ। ਜੇਕਰ ਅਸੀਂ ਉਦਾਂ ਚੱਲਾਂਗੇ ਤਾਂ ਵਚਨ 'ਚ ਲਿਖਿਆ, ਜਦੋਂ ਤੀਕਰ ਉਹ ਯਹੋਵਾ ਦਾ ਤਾਲਿਬ ਰਿਹਾ, ਪਰਮੇਸ਼ਵਰ ਨੇ ਉਹਨੂੰ ਸਫਲ ਕੀਤਾ। ਜਦੋਂ ਤੱਕ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦਾ ਰਿਹਾ, ਪਰਮੇਸ਼ਵਰ ਨੇ ਉਹਨੂੰ ਸਫਲ ਕੀਤਾ। ਸੋ ਅਸੀਂ ਵੀ ਜਦੋਂ ਤੱਕ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਾਂਗੇ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਾਂਗੇ, ਪਰਮੇਸ਼ਵਰ ਦੇ ਅਧੀਨਗੀ ਦੇ ਵਿੱਚ ਰਹਿ ਕੇ ਜਦੋਂ ਤੱਕ ਚੱਲਾਂਗੇ, ਉਦੋਂ ਤੱਕ ਅਸੀਂ ਸਫਲ ਹੁੰਦੇ ਰਵਾਂਗੇ। ਹਾਲੇਲੂਇਆ। ਕਿਉਂਕਿ ਸਫਲਤਾ ਪਰਮੇਸ਼ਵਰ ਦੇ ਵੱਲੋਂ ਆ, ਰਾਜ ਗੱਦੀਆਂ ਪਰਮੇਸ਼ਵਰ ਦੇ ਵੱਲੋਂ ਆ, ਆਰਾਮ ਪਰਮੇਸ਼ਵਰ ਦੇ ਵੱਲੋਂ ਆ। ਕਿਉਂਕਿ ਵਚਨ 'ਚ ਲਿਖਿਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਤੁਸੀਂ ਦੇਖੋ, ਜਦੋਂ ਸ਼ੈਤਾਨ ਕਿਸੇ ਦੀ ਲਾਈਫ ਦੇ ਵਿੱਚ ਕੰਮ ਕਰਦਾ, ਉਹਦਾ ਸਾਰਾ ਆਰਾਮ ਖਰਾਬ ਕਰ ਦਿੰਦਾ ਹੈ, ਉਹਦੀ ਸਾਰੀ ਸ਼ਾਂਤੀ ਖਰਾਬ ਕਰ ਦਿੰਦਾ ਹੈ, ਕਿਉਂਕਿ ਉਹਦਾ ਕੰਮ ਆਰਾਮ ਦੇਣਾ ਨਹੀਂ ਆ, ਉਹਦਾ ਕੰਮ ਸ਼ਾਂਤੀ ਦੇਣਾ ਨਹੀਂ ਆ, ਕਿਉਂਕਿ ਸ਼ਾਂਤੀ, ਆਰਾਮ, ਆਨੰਦ ਇਹ ਸ਼ੈਤਾਨ ਕੋਲ ਹੈ ਹੀ ਨਹੀਂ। ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਨਾ ਆ। ਸ਼ਾਂਤੀ ਦਾ ਰਾਜਕੁਮਾਰ, ਸ਼ਾਂਤੀ ਪਰਮੇਸ਼ਵਰ ਦੇ ਕੋਲ ਆ, ਸ਼ਾਂਤੀ ਪ੍ਰਭੂ ਯਿਸੂ ਮਸੀਹ ਦੇ ਕੋਲ ਆ। ਉਹਨੇ ਕਿਹਾ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਮੇਰੇ ਕੋਲ ਆਓ, ਮੈਂ ਤੁਹਾਨੂੰ ਚੋਖਾ ਜੀਵਨ ਦੇਵਾਂਗਾ।
ਸੋ ਅਗਰ ਅਸੀਂ ਆਰਾਮ ਚਾਹੁੰਦੇ ਹਾਂ, ਅਸੀਂ ਸਫਲਤਾ ਚਾਹੁੰਦੇ ਹਾਂ, ਅਸੀਂ ਪ੍ਰੋਸਪੈਰਿਟੀ ਚਾਹੁੰਦੇ ਹਾਂ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਆਨੰਦ ਚਾਹੁੰਦੇ ਹਾਂ, ਫਿਰ ਅਸੀਂ ਉੱਦਾਂ ਚੱਲਣਾ ਜਿੱਦਾਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਠੀਕ ਹੈ। ਮੰਨ ਲਓ ਇੱਥੇ ਆਪਾਂ ਬਹੁਤ ਸ਼ਾਂਤ ਹੋ ਕੇ ਬੈਠੇ ਹਾਂ, ਆਰਾਮ ਨਾਲ ਬੈਠੇ ਹਾਂ, ਜਦੋਂ ਘਰੇ ਗਏ, ਘਰ ਜਾ ਕੇ ਆਪਾਂ ਕਲੇਸ਼ ਪਾ ਲਿਆ, ਘਰ ਜਾ ਕੇ ਦਰਾਣੀ ਜਠਾਣੀ ਨਾਲ ਲੜਨ ਲੱਗ ਗਏ, ਭਰਾ ਭਰਾ ਗਾਲੋ ਗਾਲੀ ਹੋ ਗਏ, ਮਾਂ ਪੁੱਤ ਲੜ ਪਏ, ਨੂੰਹ ਸੱਸ ਲੜ ਪਈਆਂ, ਫਿਰ ਚਰਚ ਆਉਣ ਦਾ ਕੀ ਫਾਇਦਾ ਹੋਇਆ? ਇਹ ਪਰਮੇਸ਼ਵਰ ਦੀ ਨਿਗਾਹ 'ਚ ਠੀਕ ਨਹੀਂ ਆ। ਜੇ ਸਾਡੇ ਘਰਾਂ ਦੇ ਵਿੱਚ ਸਾਡਾ ਜੀਵਨ ਠੀਕ ਨਹੀਂ ਆ, ਇਹ ਨਾ ਸੋਚੋ ਕਿ ਉੱਥੇ ਪ੍ਰਭੂ ਤੁਹਾਨੂੰ ਦੇਖ ਨਹੀਂ ਰਿਹਾ। ਪ੍ਰਭੂ ਸਿਰਫ ਚਰਚ ਵਿੱਚ ਹੀ ਨਹੀਂ ਤੁਹਾਨੂੰ ਦੇਖਦੇ, ਹਰ ਵੇਲੇ ਪ੍ਰਭੂ ਦੀ ਅੱਖ ਤੁਹਾਡੇ ਉੱਤੇ, ਸਾਡੇ ਉੱਤੇ ਲੱਗੀ ਹੋਈ ਆ। ਉਹ ਹਰ ਜਗ੍ਹਾ ਤੇ ਸਾਨੂੰ ਨੋਟਿਸ ਕਰ ਰਹੇ ਆ ਕਿ ਅਸੀਂ ਕੀ ਕਰ ਰਹੇ ਹਾਂ। ਅਗਰ ਅਸੀਂ ਗਲੀ ਮੁਹੱਲੇ ਕਿਸੇ ਦੇ ਘਰ ਜਾਂਦੇ ਆ, ਕੀ ਅਸੀਂ ਉੱਥੇ ਜੋ ਕਰਦੇ ਉਹ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਹੈ? ਜੇ ਅਸੀਂ ਵਿਆਹਾਂ ਸ਼ਾਦੀਆਂ ਤੇ ਜਾਂਦੇ, ਜੋ ਉੱਥੇ ਕਰ ਰਹੇ, ਕੀ ਉਹ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਹੈ? ਜੋ ਅਸੀਂ ਆਪਣੀ ਜੌਬ ਤੇ ਬੈਠੇ ਕਰ ਰਹੇ, ਆਪਣੇ ਕੰਮ ਤੇ ਕਰ ਰਹੇ ਹਾਂ, ਕੀ ਉਹ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਠੀਕ ਹੈ? ਤਾਂ ਜੋ ਪਰਮੇਸ਼ਵਰ ਦੀ ਨਜ਼ਰ 'ਚ ਠੀਕ ਆ, ਜੇਕਰ ਅਸੀਂ ਉਹ ਕੰਮ ਕਰਦੇ ਰਵਾਂਗੇ, ਤਦ ਵਚਨ ਸਾਨੂੰ ਇਦਾਂ ਦੱਸਦਾ, ਜਿੱਦਾਂ ਰਾਜਾ ਓਜੀਆ ਨੂੰ ਪਰਮੇਸ਼ਵਰ ਨੇ ਸਫਲ ਕੀਤਾ, ਪ੍ਰਭੂ ਸਾਨੂੰ ਵੀ ਸਫਲ ਕਰਨਗੇ ਔਰ ਡੈਫੀਨੇਟਲੀ ਕਰਨਗੇ, ਕਿਉਂਕਿ ਉਹ ਵਾਅਦੇ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਸੋ ਆਓ ਦੇਖਦੇ ਹਾਂ ਦੂਜਾ ਇਤਿਹਾਸ, ਇਹਦੇ ਪੰਦਰਾਂ ਦੀ ਪੰਦਰਾਂ ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਅਤੇ ਸਾਰਾ ਯਹੂਦਾ ਉਸ ਸੁਗੰਧ ਤੋਂ ਬਾਗ-ਬਾਗ ਹੋ ਗਿਆ, ਕਿਉਂ ਜੋ ਉਹਨਾਂ ਨੇ ਆਪਣੇ ਸਾਰੇ ਦਿਲ ਨਾਲ ਸੁਗੰਧ ਖਾਧੀ ਸੀ ਅਤੇ ਆਪਣੀ ਪੂਰੀ ਇੱਛਾ ਨਾਲ ਯਹੋਵਾ ਦੇ ਸ਼ਰਧਾਲੂ ਹੋਏ ਸਨ, ਅਤੇ ਉਹ ਉਹਨਾਂ ਨੂੰ ਮਿਲ ਗਿਆ, ਅਤੇ ਯਹੋਵਾ ਨੇ ਉਹਨਾਂ ਨੂੰ ਚਫੇਰਿਓਂ ਆਰਾਮ ਦਿੱਤਾ। ਇਹ ਕਿਹਦੇ ਬਾਰੇ ਚ ਆ? ਰਾਜਾ ਆਸਾ ਦੇ ਬਾਰੇ ਦੇ ਵਿੱਚ, ਆਸਾ ਰਾਜੇ ਨੂੰ। ਸੋ ਇੱਥੇ ਆਪਾਂ ਦੇਖਦੇ ਹਾਂ, ਚਾਹੇ ਕੋਈ ਰਾਜਾ ਆ, ਚਾਹੇ ਕੋਈ ਸਧਾਰਨ ਵਿਅਕਤੀ ਆ, ਜੇ ਕਿਸੇ ਨੇ ਵੀ ਪਰਮੇਸ਼ਵਰ ਦੇ ਨਾਲ ਸੱਚਾਈ ਦੇ ਨਾਲ ਚੱਲਣਾ ਸ਼ੁਰੂ ਕੀਤਾ, ਪਰਮੇਸ਼ਵਰ ਨੇ ਉਹਨੂੰ ਬੁਲੰਦ ਕੀਤਾ ਆ, ਪਰਮੇਸ਼ਵਰ ਨੇ ਉਹਨੂੰ ਬਰਕਤ ਦਿੱਤੀ ਆ। ਅਗਰ ਰਾਜਾ ਆਸਾ ਜਿਹੜਾ ਆ, ਇੱਥੇ ਲਿਖਿਆ ਆ, ਪੂਰੀ ਇੱਛਾ ਨਾਲ ਯਹੋਵਾ ਦੇ ਸ਼ਰਧਾਲੂ ਹੋਏ ਹੋ, ਪੂਰੇ ਮਨ ਨਾਲ, ਸੈਲਫਿਸ਼ਨੈਸ ਦੇ ਨਾਲ ਨਹੀਂ, ਮਤਲਬ ਮਤਲਬ ਪ੍ਰਸਤ ਹੋ ਕੇ ਨਹੀਂ, ਖੁਦਗਰਜ ਹੋ ਕੇ ਨਹੀਂ, ਪੂਰੀ ਇੱਛਾ ਦੇ ਨਾਲ, ਮਤਲਬ ਆਪਣੇ ਸਾਰੇ ਮਨ ਦੇ ਨਾਲ। ਤੇ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਆਪਣੇ ਸਾਰੇ ਮਨ ਦੇ ਨਾਲ ਆਪਣੇ ਪਰਮੇਸ਼ਵਰ ਨੂੰ ਪਿਆਰ ਕਰ, ਆਪਣੇ ਸਾਰੇ ਜ਼ੋਰ ਦੇ ਨਾਲ ਪਰਮੇਸ਼ਵਰ ਨੂੰ ਪ੍ਰੇਮ ਕਰ।
ਜੇਕਰ ਸਵਰਗ ਨੂੰ ਜਾਣਾ ਹੈ, ਜੇਕਰ ਸੁੱਖ ਦੇ ਦਿਨ ਦੇਖਣੇ ਆ, ਤਾਂ ਇੱਥੇ ਵੀ ਅਸੀਂ ਦੇਖਦੇ ਹਾਂ ਉਹ ਪੂਰੀ ਇੱਛਾ ਦੇ ਨਾਲ ਉਹ ਯਹੋਵਾ ਦੇ ਸ਼ਰਧਾਲੂ ਹੋਏ ਤੇ ਲਿਖਿਆ ਅਤੇ ਉਹ ਉਹਨਾਂ ਨੂੰ ਮਿਲ ਗਿਆ। ਜਿਹੜੇ ਪੂਰੀ ਇੱਛਾ ਨਾਲ ਪਰਮੇਸ਼ਵਰ ਦੇ ਵਿੱਚ ਸ਼ਰਧਾ ਰੱਖਦੇ ਸ਼ਰਧਾਲੂ ਬਣਦੇ ਆ, ਪਰਮੇਸ਼ਵਰ ਉਹਨਾਂ ਦੇ ਜੀਵਨ ਦੇ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਦੇ ਆ। ਕਿਸ ਤਰੀਕੇ ਦੇ ਨਾਲ? ਵੱਡੇ ਕੰਮਾਂ ਦੇ ਰਾਹੀਂ। ਉਹ ਕੰਮ ਜਿਹੜੇ ਕਿਸੇ ਮਨੁੱਖ ਤੋਂ ਨਹੀਂ ਹੋ ਸਕਦੇ, ਪ੍ਰਭੂ ਜਦੋਂ ਉਸ ਕੰਮ ਨੂੰ ਪੂਰਾ ਕਰਕੇ ਦਿਖਾਉਂਦੇ ਆ ਤੇ ਉਹ ਆਪਣੇ ਆਪ ਨੂੰ ਪ੍ਰਗਟ ਕਰਦੇ ਕਿ ਦੇਖ ਮੈਂ ਤੇਰੇ ਜੀਵਨ ਦੇ ਵਿੱਚ ਆ। ਜਦੋਂ ਇੱਕ ਨਸ਼ਾ ਛੱਡਣ ਵਾਲਾ ਆਪਣੀ ਕੋਸ਼ਿਸ਼ ਨਾਲ ਵੀ ਨਸ਼ਾ ਨਹੀਂ ਛੱਡ ਪਾਉਂਦਾ, ਸੈਂਟਰਾਂ ਦੇ ਵਿੱਚ ਵੀ ਉਹਨੂੰ ਜਮ੍ਹਾਂ ਕਰਾਇਆ ਜਾਂਦਾ, ਫਿਰ ਵੀ ਉਹ ਨਸ਼ਾ ਨਹੀਂ ਛੱਡ ਪਾਉਂਦਾ, ਪਰ ਜਦੋਂ ਪ੍ਰਾਰਥਨਾ ਦੇ ਨਾਲ ਔਰ ਪਰਮੇਸ਼ਵਰ ਦੇ ਉੱਤੇ ਸ਼ਰਧਾ ਕਰਨ ਦੇ ਬਾਅਦ ਜਦੋਂ ਉਹ ਨਸ਼ਾ ਛੱਡ ਪਾਉਂਦਾ ਆ, ਤਾਂ ਉਹ ਆਪਣੇ ਜੀਵਨ ਵਿੱਚ ਪਰਮੇਸ਼ਵਰ ਨੂੰ ਦੇਖਦਾ ਆ, ਕਿਉਂਕਿ ਇਹ ਕੰਮ ਕਿਹਨੇ ਕੀਤਾ? ਪਰਮੇਸ਼ਵਰ ਨੇ ਕੀਤਾ। ਇੱਕ ਰੋਗੀ ਜਦੋਂ ਹਸਪੀਟਲਾਈਜ਼ ਰਹਿਣ ਦੇ ਬਾਵਜੂਦ, ਹਸਪਤਾਲ ਦੇ ਵਿੱਚ ਦਾਖਲ ਰਹਿਣ ਦੇ ਬਾਵਜੂਦ ਉਹਨੂੰ ਕੋਈ ਆਰਾਮ ਨਹੀਂ ਮਿਲ ਰਿਹਾ, ਕੋਈ ਦਵਾਈ ਅਸਰ ਨਹੀਂ ਕਰ ਰਹੀ, ਪਰ ਜਦੋਂ ਉਹਨੇ ਆਪਣਾ ਜੀਵਨ ਪਰਮੇਸ਼ਵਰ ਨੂੰ ਦਿੱਤਾ, ਉਹਦੇ ਜੀਵਨ ਦੇ ਵਿੱਚ ਦਵਾਈ ਵੀ ਕੰਮ ਕਰਨ ਲੱਗ ਗਈ, ਬਿਨਾਂ ਦਵਾਈ ਦੇ ਵੀ ਆਰਾਮ ਆ ਗਿਆ। ਡਾਕਟਰਸ ਨੇ ਕਿਹਾ ਇਹਨੇ ਬਚਣਾ ਨਹੀਂ, ਪਰਮੇਸ਼ਵਰ ਨੇ ਉਹਨੂੰ ਬਚਾਇਆ, ਨਵਾਂ ਜੀਵਨ ਦਿੱਤਾ। ਤੇ ਉਹ ਕਿਹਨੂੰ ਦੇਖ ਰਿਹਾ ਆ? ਪਰਮੇਸ਼ਵਰ ਨੂੰ ਦੇਖ ਰਿਹਾ ਆ। ਅਰੇ ਇੱਥੇ ਕੀ ਲਿਖਿਆ ਹੈ ਵਚਨ ਦੇ ਵਿੱਚ? ਕਹਿੰਦਾ ਉਹ ਪੂਰੇ ਸ਼ਰਧਾ ਦੇ ਨਾਲ ਸ਼ਰਧਾਲੂ ਹੋਏ, ਪੂਰੀ ਇੱਛਾ ਦੇ ਨਾਲ, ਅਤੇ ਉਹ ਉਹਨਾਂ ਨੂੰ ਮਿਲ ਗਿਆ, ਅਤੇ ਯਹੋਵਾ ਨੇ ਉਹਨਾਂ ਨੂੰ ਚਫੇਰਿਓਂ ਆਰਾਮ ਦਿੱਤਾ। ਚਫੇਰੇ ਦਾ ਮਤਲਬ ਕੀ ਆ? ਚਾਰੇ ਪਾਸਿਓਂ, ਹਰ ਪਾਸੇ ਤੋਂ ਉਹਨਾਂ ਨੂੰ ਆਰਾਮ। ਅੱਜ ਕੋਈ ਪੈਸੇ ਵੱਲੋਂ ਸੁਖੀ ਆ, ਔਲਾਦ ਵੱਲੋਂ ਦੁਖੀ ਆ। ਕੋਈ ਔਲਾਦ ਤੋਂ ਵੀ ਸੁਖੀ ਆ, ਪੈਸੇ ਤੋਂ ਵੀ ਸੁਖੀ ਆ, ਪਰ ਉਹਦਾ ਆਪਣਾ ਸਰੀਰ ਜਿਹੜਾ ਹੈ ਉਸ ਪਾਸੇ ਤੋਂ ਦੁਖੀ ਆ। ਤਾਂ ਕਿਸੇ ਨਾ ਕਿਸੇ ਪਾਸਿਓਂ ਕੋਈ ਕਹਿੰਦਾ ਮੈਨੂੰ ਮੈਂ ਧੀ ਵੱਲੋਂ ਨਹੀਂ ਸੌਖਾ, ਕੋਈ ਕਹਿੰਦਾ ਮੈਂ ਪੁੱਤ ਵੱਲੋਂ ਨਹੀਂ ਸੌਖਾ, ਕੋਈ ਇਹਨਾਂ ਦੋਹਾਂ ਪਾਸਿਓਂ ਤੋਂ ਸੌਖਾ ਤੇ ਕਹਿੰਦਾ ਸਾਡੇ ਘਰ ਦੇ ਵਿੱਚ ਕੋਈ ਪੈਸਾ ਧੇਲਾ ਨਹੀਂ ਹੈਗਾ। ਮਤਲਬ ਕੋਈ ਨਾ ਕੋਈ ਕਸ਼ਟ ਆ, ਕੋਈ ਨਾ ਕੋਈ ਸਮੱਸਿਆ ਹੈ। ਪਰ ਜੇਕਰ ਅਸੀਂ ਪੂਰੀ ਇੱਛਾ ਦੇ ਨਾਲ ਸ਼ਰਧਾਲੂ ਬਣ ਜਾਈਏ, ਜੇਕਰ ਅਸੀਂ ਪੂਰੀ ਇੱਛਾ ਨਾਲ, ਪੂਰੇ ਮਨ ਨਾਲ, ਪੂਰੇ ਜ਼ੋਰ ਨਾਲ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਨਾ ਸ਼ੁਰੂ ਕਰੀਏ ਤੇ ਕੀ ਹੋਏਗਾ? ਚਾਰ ਚੁਫੇਰਿਓਂ ਸੁੱਖ ਪ੍ਰਾਪਤ ਹੋਊਗਾ, ਔਰ ਉਹ ਪਰਮੇਸ਼ਵਰ ਦਾ ਦਿੱਤਾ ਹੋਇਆ ਸੁੱਖ ਹੋਊਗਾ। ਔਰ ਜਿਹੜੀ ਚੀਜ਼ ਪਰਮੇਸ਼ਵਰ ਜੀ ਦਿੰਦੇ ਆ ਉਹ ਵਾਪਸ ਨਹੀਂ ਲੈਂਦੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਦੇ ਦਿੱਤਾ, ਦੇਣਾ ਉਹਦਾ ਸੁਭਾਅ ਆ। ਰਾਜੇ ਦੀ ਸੋਭਾ ਚੀਜ਼ ਦੇਣ ਵਿੱਚ ਆ, ਚੀਜ਼ ਵਾਪਸ ਲੈਣ ਦੇ ਵਿੱਚ ਨਹੀਂ ਆ।
ਤਾਂ ਉਹ ਸ਼ਹਿਨਸ਼ਾਹ ਆ। ਹਾਲੇਲੂਇਆ। ਤਾਂ ਇਸ ਲਈ ਪ੍ਰਭੂ ਨੇ ਜਦੋਂ ਸਾਨੂੰ ਸੁੱਖ ਦੇਣਾ ਆ, ਚਾਰ ਚੁਫੇਰਿਓਂ ਫਿਰ ਉਹਨੇ ਸਾਨੂੰ ਸੁੱਖ ਦੇਣਾ ਆ, ਜੇ ਅਸੀਂ ਪ੍ਰਭੂ ਦੇ ਮਨ ਦੇ ਅਨੁਸਾਰ ਚੱਲਾਂਗੇ ਔਰ ਪੂਰੀ ਇੱਛਾ ਦੇ ਨਾਲ ਅਸੀਂ ਪਰਮੇਸ਼ਵਰ ਦੇ ਵਿੱਚ ਸ਼ਰਧਾਲੂ ਬਣ ਜਾਈਏ, ਆਪਣੀ ਸ਼ਰਧਾ ਭਾਵਨਾ ਜਿਹੜੀ ਆ ਉਹ ਪੂਰੇ ਚੰਗੇ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਵਿੱਚ ਰੱਖੀਏ। ਦੂਜੇ ਇਤਿਹਾਸ ਦੇ ਵਿੱਚੋਂ ਹੀ ਆਪਾਂ ਇੱਕ ਹੋਰ ਰਾਜੇ ਦੀ ਵੀ ਜਿਹੜੀ ਸਟੋਰੀ ਆ ਦੇਖ ਲੈਂਦੇ ਆ। ਸਤਾਰਾਂ ਨੰਬਰ ਅਧਿਆਏ, ਇਹਦੀ ਤਿੰਨ ਤੋਂ ਪੰਜ ਤੱਕ ਕਿੱਦਾਂ ਲਿਖਿਆ ਆ। ਅਤੇ ਯਹੋਵਾ ਯਹੋਸ਼ਾਫਾਟ ਦੇ ਨਾਲ ਸੀ, ਕਿਉਂ ਜੋ ਉਸ ਦੀ ਚਾਲ ਆਪਣੇ ਪਿਤਾ ਦਾਊਦ ਦੇ ਪਹਿਲਾ ਪਹਿਲੇ ਰਾਹਾਂ ਅਨੁਸਾਰ ਸੀ ਅਤੇ ਉਹ ਬੁਆਲਾਂ ਦਾ ਤਾਲਿਬ ਨਾ ਬਣਿਆ, ਸਗੋਂ ਆਪਣੇ ਪਿਤਾ ਦੇ ਪਰਮੇਸ਼ਵਰ ਦਾ ਸ਼ਰਧਾਲੂ ਬਣਿਆ ਅਤੇ ਉਸ ਦੇ ਹੁਕਮਾਂ ਉੱਤੇ ਚੱਲਦਾ ਰਿਹਾ ਅਤੇ ਇਜ਼ਰਾਈਲ ਜਿਹੇ ਕੰਮ ਨਾ ਕੀਤੇ। ਇਸ ਲਈ ਯਹੋਵਾ ਨੇ ਉਸ ਦੇ ਹੱਥਾਂ ਵਿੱਚ ਰਾਜ ਨੂੰ ਪੱਕਾ ਕਰ ਦਿੱਤਾ ਅਤੇ ਸਾਰਾ ਯਹੂਦਾ ਯੋਸ਼ਾਫਾਟ ਦੇ ਕੋਲ ਚੜ੍ਹਾਵੇ ਲੈ ਕੇ ਆਏ ਅਤੇ ਉਸ ਦੀ ਦੌਲਤ ਤੇ ਇੱਜ਼ਤ ਵਿੱਚ ਬਹੁਤ ਵਾਧਾ ਹੋਇਆ। Hallelujah, hallelujah. ਸੋ ਇੱਥੇ ਕੀ ਆ? ਯਹੋਵਾ ਯੋਸ਼ਾਫਾਟ ਦੇ ਨਾਲ ਸੀ। ਕਿਉਂ ਨਾਲ ਸੀ ਪਰਮੇਸ਼ਵਰ ਯੋਸ਼ਾਫਾਟ ਦੇ? ਕਿਉਂਕਿ ਯਹੋਸ਼ਾਫਾਟ ਨੇ ਸਰਵ ਸ਼ਕਤੀਮਾਨ ਪਰਮੇਸ਼ਵਰ ਨੂੰ ਹੀ ਆਪਣਾ ਪਰਮੇਸ਼ਵਰ ਮੰਨਿਆ। ਉਹਨੇ ਸ਼ੈਤਾਨ ਦੀਆਂ ਚੀਜ਼ਾਂ ਦੀ ਪੂਜਾ ਨਹੀਂ ਕੀਤੀ, ਉਹਨੇ ਬੁਆਲਾਂ ਦੀ ਪੂਜਾ ਨਹੀਂ ਕੀਤੀ, ਦੁਸ਼ਟ ਆਤਮਿਆਂ ਦੀ ਪੂਜਾ ਨਹੀਂ ਕੀਤੀ ਉਹਨੇ ਕਿ ਸਫਲ ਹੋਣ ਲਈ ਮੈਂ ਉਹਨਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਵਾਂ, ਮੈਂ ਉਹਨਾਂ ਤੋਂ ਪੁੱਛਣਾ ਸ਼ੁਰੂ ਕਰ ਦਵਾਂ। ਨਹੀਂ, ਉਹਨੂੰ ਜਦੋਂ ਵੀ ਕੋਈ ਸਮੱਸਿਆ ਆਉਂਦੀ ਸੀ, ਵਚਨ 'ਚ ਲਿਖਿਆ, ਉਹ ਯਹੋਵਾ ਦੇ ਵਿਹੜਿਆਂ 'ਚ ਜਾਂਦਾ ਸੀ, ਉਹ ਪਰਮੇਸ਼ਵਰ ਦੇ ਆਂਗਣ ਦੇ ਵਿੱਚ ਜਾਂਦਾ ਸੀ, ਜਿਸ ਜਗ੍ਹਾ ਦੇ ਉੱਤੇ ਪਰਮੇਸ਼ਵਰ ਦੀ ਆਰਾਧਨਾ ਕੀਤੀ ਜਾਂਦੀ ਸੀ ਉੱਥੇ ਜਾਂਦਾ ਸੀ। ਔਰ ਇੱਕ ਵਾਰੀ ਜਦੋਂ ਇੱਕ ਵੱਡੀ ਕੌਮ ਉਹਨਾਂ ਉੱਤੇ ਚੜ੍ਹਾਈ ਕਰਕੇ ਆਈ ਔਰ ਲਿਖਿਆ ਯੋਸ਼ਾਫਾਟ ਨੇ ਆਪਣੇ ਸਿਰ ਤੋਂ ਆਪਣਾ ਤਾਜ ਲਾਹ ਕੇ ਪਰਮੇਸ਼ਵਰ ਦੇ ਬੂਹੇ ਅੱਗੇ ਰੱਖ ਦਿੱਤਾ, ਦਰਵਾਜ਼ੇ ਅੱਗੇ ਰੱਖ ਦਿੱਤਾ ਔਰ ਧਰਤੀ ਤੀਕ ਝੁਕਿਆ ਤੇ ਉਹਨੇ ਕਿਹਾ ਕਿ ਕੀ ਤੂੰ ਹੀ ਉਹ ਪਰਮੇਸ਼ਵਰ ਨਹੀਂ ਆ ਜੋ ਧਰਤੀ ਆਕਾਸ਼ ਦਾ ਪਰਮੇਸ਼ਵਰ ਆ? ਤੇ ਹੁਣ ਸਾਡੀਆਂ ਲੜਾਈਆਂ ਤੂੰ ਹੀ ਲੜ, ਕਿਉਂਕਿ ਇਹ ਸਾਡੇ ਵੱਸ ਦੀਆਂ ਨਹੀਂ। ਔਰ ਵਚਨ 'ਚ ਲਿਖਿਆ ਪਰਮੇਸ਼ਵਰ ਨੇ ਯੋਸ਼ਾਫਾਟ ਦੀ ਲੜਾਈ ਲੜੀ ਔਰ ਉਹਨਾਂ ਨੂੰ ਸਫਲ ਬਣਾਇਆ। ਔਰ ਇੱਥੇ ਵੀ ਅਸੀਂ ਕੀ ਦੇਖਦੇ ਹਾਂ? ਲਿਖਿਆ ਯਹੋਵਾ ਯੋਸ਼ਾਫਾਟ ਦੇ ਨਾਲ ਸੀ। ਕਿਉਂ? ਕਿਉਂਕਿ ਯੋਸ਼ਾਫਾਟ ਨੇ ਆਪਣੇ ਪਿਤਾ ਦੇ ਪਰਮੇਸ਼ਵਰ ਨੂੰ ਛੱਡਿਆ ਨਹੀਂ, ਕਿਉਂਕਿ ਉਹਦਾ ਪਿਤਾ ਵੀ ਯਹੋਵਾ ਪਰਮੇਸ਼ਵਰ ਨੂੰ ਮੰਨਦਾ ਸੀ। ਔਰ ਯੋਸ਼ਾਫਾਟ ਨੇ ਪੂਰੀ ਵਫਾਦਾਰੀ ਦੇ ਨਾਲ ਪਰਮੇਸ਼ਵਰ ਦੇ ਵਿੱਚ ਚੱਲਣ ਦੀ ਆਪਣੀ ਸਾਰੀ ਕੋਸ਼ਿਸ਼ ਰੱਖੀ। ਔਰ ਲਿਖਿਆ ਸਗੋਂ ਆਪਣੇ ਪਿਤਾ ਦੇ ਪਰਮੇਸ਼ਵਰ ਦਾ ਸ਼ਰਧਾਲੂ ਬਣਿਆ। ਪਿੱਛੇ ਵੀ ਅਸੀਂ ਕੀ ਦੇਖਿਆ ਸੀ ਰਾਜਾ ਆਸਾ ਦੇ ਬਾਰੇ ਚ? ਸ਼ਰਧਾਲੂ ਬਣੇ ਪੂਰੀ ਇੱਛਾ ਦੇ ਨਾਲ। ਇੱਥੇ ਰਾਜਾ ਯੋਸ਼ਾਫਾਟ ਵੀ ਪਰਮੇਸ਼ਵਰ ਦਾ ਸ਼ਰਧਾਲੂ ਬਣਿਆ, ਮਤਲਬ ਸਾਰੀ ਸ਼ਰਧਾ, ਸਾਰੇ ਇਮੋਸ਼ਨਸ ਉਹਨੇ ਆਪਣੇ ਪਰਮੇਸ਼ਵਰ ਦੇ ਲਈ ਰੱਖੇ ਆ।
ਸ਼ਰਧਾਲੂ ਬਣਿਆ ਅਤੇ ਉਸ ਦੇ ਹੁਕਮਾਂ ਉੱਤੇ ਚੱਲਦਾ ਰਿਹਾ। ਡਿਪੈਂਡ ਕਰਦਾ ਆ ਕਿ ਅਸੀਂ ਪਰਮੇਸ਼ਵਰ ਦੇ ਹੁਕਮਾਂ ਦੇ ਉੱਤੇ ਚੱਲਦੇ ਹਾਂ। ਜੋ ਵੀ ਪਰਮੇਸ਼ਵਰ ਦੇ ਹੁਕਮ ਆ, ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ। ਇਹ ਵਚਨ ਦੇ ਵਿੱਚੋਂ ਸਾਨੂੰ ਇੱਕ ਹੁਕਮ ਆ। ਵਚਨ 'ਚ ਲਿਖਿਆ ਆ ਪ੍ਰਾਰਥਨਾ ਕਰੋ। ਅਗਰ ਤੁਸੀਂ ਦੁਖੀ ਆ ਤਾਂ ਲਿਖਿਆ ਤੁਸੀਂ ਪ੍ਰਾਰਥਨਾ ਕਰੋ। ਅਗਰ ਤੁਸੀਂ ਖੁਸ਼ ਆ ਤਾਂ ਜ਼ਬੂਰ ਗਾਓ। ਤਾਂ ਵਚਨ ਦੇ ਵਿੱਚ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਆ। ਕੀ ਅਸੀਂ ਪ੍ਰਾਰਥਨਾ ਕਰਦੇ ਆ? ਕੀ ਅਸੀਂ ਜ਼ਬੂਰ ਗਾਉਂਦੇ? ਵਚਨ 'ਚ ਲਿਖਿਆ ਜਦ ਕਦੇ ਇੱਕ ਦੂਜੇ ਨਾਲ ਗੱਲਬਾਤ ਕਰੋ ਤੇ ਜ਼ਬੂਰਾਂ ਦੇ ਰਾਹੀਂ, ਭਜਨਾਂ ਦੇ ਰਾਹੀਂ ਗੱਲਬਾਤ ਕਰੋ, ਪਰਮੇਸ਼ਵਰ ਦੇ ਵਚਨਾਂ ਦੇ ਰਾਹੀਂ ਗੱਲਬਾਤ ਕਰੋ। ਔਰ ਕਿਹੜੀ ਗੱਲਬਾਤ ਕਰੋ? ਜਿਹੜੀ ਸੁਣਨ ਵਾਲਿਆਂ ਦੇ ਲਈ ਚੰਗੀ ਤੇ ਜਿਹਦੇ ਨਾਲ ਤੁਸੀਂ ਕਰ ਰਹੇ ਹੋ ਉਹਦੀ ਆਤਮਿਕ ਤਰੱਕੀ ਦਾ ਕਾਰਨ ਬਣੇ, ਉਹੀ ਗੱਲਬਾਤ ਕਰੋ, ਅਦਰਵਾਈਜ਼ ਨਾ ਕਰੋ। ਤਾਂ ਇਹ ਹੁਕਮ ਆ। ਕੀ ਅਸੀਂ ਇਹਨਾਂ ਹੁਕਮਾਂ ਨੂੰ ਮੰਨ ਰਹੇ? ਚਰਚ ਨੂੰ ਆਉਣਾ ਪਰਮੇਸ਼ਵਰ ਦਾ ਹੁਕਮ ਆ। ਕੀ ਅਸੀਂ ਰੈਗੂਲਰਲੀ ਆਉਂਦੇ ਆ? ਵਚਨ ਪੜ੍ਹਨਾ ਵੀ ਪਰਮੇਸ਼ਵਰ ਦੀ ਬਾਣੀ ਦਾ ਹੁਕਮ ਆ, ਕਿਉਂਕਿ ਇਹ ਇੱਕ ਦੀਪਕ ਆ ਜਿਹੜਾ ਸਾਡੇ ਰਾਹਾਂ ਨੂੰ ਰੌਸ਼ਨ ਕਰਦਾ ਹੈ। ਤਾਂ ਕੀ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹ ਰਹੇ ਹਾਂ? ਕੀ ਅਸੀਂ ਵਫਾਦਾਰੀ ਦੇ ਨਾਲ ਆਪਣਾ ਟਾਈਥ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਕੱਢਦੇ, ਆਪਣੇ ਨਜ਼ਰਾਨੇ ਲੈ ਕੇ ਆਉਂਦੇ, ਭੇਟਾ ਲੈ ਕੇ ਆਉਂਦੇ ਹਾਂ? ਕੀ ਅਸੀਂ ਸੱਚਾਈ ਦੇ ਰਾਹ ਉੱਤੇ ਚੱਲ ਰਹੇ ਹਾਂ? ਕੀ ਅਸੀਂ ਚੁਗਲੀਆਂ ਕਰਨੀਆਂ ਛੱਡ ਦਿੱਤੀਆਂ? ਕੀ ਅਸੀਂ ਆਪਣੇ ਦਿਲ ਚੋਂ ਨਫ਼ਰਤ ਨੂੰ ਕੱਢਿਆ, ਵੈਰ ਵਿਰੋਧ ਨੂੰ ਕੱਢਿਆ ਆਪਣੇ ਦਿਲ ਦੇ ਵਿੱਚੋਂ, ਸਖਤ ਦਿਲੀ ਨੂੰ ਦੂਰ ਕੀਤਾ? ਤਾਂ ਇਹ ਸਾਰੇ ਹੁਕਮ ਆ ਜਿਹੜੇ ਸਾਨੂੰ ਮੰਨਣੇ ਚਾਹੀਦੇ ਆ। ਔਰ ਵਚਨ ਦੇ ਵਿੱਚ ਕੀ ਲਿਖਿਆ? ਯੋਸ਼ਾਫਾਟ ਪਰਮੇਸ਼ਵਰ ਦੇ ਹੁਕਮਾਂ ਤੇ ਚੱਲਦਾ ਰਿਹਾ ਤੇ ਉਹਨੇ ਉਹ ਕੰਮ ਨਹੀਂ ਕੀਤੇ ਜਿਹੜੇ ਇਸਰਾਇਲ ਦੇ ਲੋਕਾਂ ਨੇ ਕੀਤੇ। ਇਸ ਲਈ ਯਹੋਵਾ ਨੇ ਉਸਦੇ ਹੱਥਾਂ ਵਿੱਚ ਰਾਜ ਨੂੰ ਪੱਕਾ ਕਰ ਦਿੱਤਾ। ਇਸ ਲਈ ਪਰਮੇਸ਼ਵਰ ਨੇ ਯੋਸ਼ਾਫਾਟ ਦਾ ਰਾਜ ਜਿਹੜਾ ਆ ਉਹ ਪੱਕਾ ਕਰ ਦਿੱਤਾ ਔਰ ਯਹੂਦਾ ਦੇ ਲੋਕ ਜਿਹੜੇ ਆ ਉਹਦੇ ਵਸ ਵਿੱਚ ਕਰ ਦਿੱਤੇ, ਔਰ ਉਹ ਲੋਕ ਉਹਦੇ ਲਈ ਨਜ਼ਰਾਨੇ ਲੈ ਕੇ ਆਉਂਦੇ ਆ, ਭੇਟਾ ਲੈ ਕੇ ਆਉਂਦੇ। ਕਿਹਦੇ ਲਈ? ਯਹੋਸ਼ਾਫਾਟ ਦੇ ਲਈ। ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਆਪਣੇ ਰਾਜੇ ਦੇ ਲਈ। ਜੇ ਅਸੀਂ ਵੀ ਪਰਮੇਸ਼ਵਰ ਦੇ ਹੁਕਮਾਂ ਤੇ ਚੱਲਣਾ ਸ਼ੁਰੂ ਕਰ ਦਈਏ, ਸਾਡੇ ਲਈ ਵੀ ਚਾਰ ਚੁਫੇਰਿਓਂ ਚੰਗੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣੀਆਂ। ਚੰਗੀਆਂ ਚੀਜ਼ਾਂ ਤੋਂ ਭਾਵ ਤੁਹਾਡੇ ਬੱਚੇ ਚੰਗੇ ਨੰਬਰ ਲੈ ਕੇ ਆਉਣ, ਕੀ ਇਹ ਤੁਹਾਡੇ ਲਈ ਚੰਗੀ ਚੀਜ਼ ਨਹੀਂ?
ਤੁਹਾਡੇ ਕਾਰੋਬਾਰ ਤੋਂ ਤੁਹਾਨੂੰ ਚੰਗੀ ਇਨਕਮ ਆਵੇ, ਕੀ ਇਹ ਚੰਗੀ ਚੀਜ਼ ਨਹੀਂ? ਤੁਹਾਡੇ ਜਿਸਮ ਚੋਂ ਤੁਹਾਨੂੰ ਖੁਸ਼ੀ ਮਿਲੇ, ਤੁਹਾਡਾ ਜਿਸਮ ਪਹਿਲਾਂ ਨਾਲੋਂ ਵੱਧ ਜ਼ੋਰ ਵਾਲਾ ਹੋ ਜਾਏ, ਬਿਮਾਰੀਆਂ ਚਲੀਆਂ ਜਾਣ, ਕੀ ਇਹ ਚੰਗੀ ਚੀਜ਼ ਨਹੀਂ? ਮਾੜੇ ਸੁਪਨੇ ਆਉਣੇ ਬੰਦ ਹੋ ਜਾਣ, ਤੁਹਾਨੂੰ ਮਿੱਠੀ ਨੀਂਦ ਆਵੇ, ਕੀ ਇਹ ਚੰਗੀ ਚੀਜ਼ ਨਹੀਂ? ਤੁਹਾਡਾ ਮਿਹਦਾ ਜਿਹੜਾ ਪਹਿਲਾਂ ਭੋਜਨ ਪਚਾਉਂਦਾ ਨਹੀਂ, ਹੁਣ ਪਚਾਉਣਾ ਸ਼ੁਰੂ ਕਰ ਦੇਵੇ, ਕੀ ਇਹ ਚੰਗੀ ਚੀਜ਼ ਨਹੀਂ? ਤੁਹਾਨੂੰ ਵੀ ਚਾਰ ਚੁਫੇਰਿਓਂ ਚੰਗੀਆਂ ਚੀਜ਼ਾਂ ਆਉਣਗੀਆਂ। ਕੋਈ ਤੁਹਾਡੀ ਸਿਫਤ ਕਰੂਗਾ, ਕੋਈ ਤੁਹਾਡੀ ਜ਼ਰੂਰਤ ਦੀ ਚੀਜ਼ ਜਿਹੜੀ ਤੁਹਾਨੂੰ ਪਸੰਦ ਆ, ਚਾਹੀਦੀ ਆ, ਉਹ ਤੁਹਾਡੇ ਲਈ ਲੈ ਕੇ ਆਵੇ, ਪਰਮੇਸ਼ਵਰ ਉਹਦੇ ਦਿਲ ਵਿੱਚ ਉਸ ਗੱਲ ਨੂੰ ਪਾ ਦੋਗੇ, ਕੀ ਇਹ ਚੰਗੀ ਚੀਜ਼ ਨਹੀਂ? ਤਾਂ ਜੇਕਰ ਅਸੀਂ ਪੂਰੀ ਸ਼ਰਧਾ ਦੇ ਨਾਲ ਔਰ ਆਪਣੇ ਪਰਮੇਸ਼ਵਰ ਦੇ ਹੁਕਮਾਂ ਦੇ ਅਨੁਸਾਰ ਚੱਲਦੇ ਰਹੀਏ, ਉਹ ਨਾ ਕਰੀਏ ਜੋ ਪਰਮੇਸ਼ਵਰ ਨੂੰ ਨਹੀਂ ਪਸੰਦ, ਤਦ ਸਾਡੇ ਲਈ ਚਾਰ ਚੁਫੇਰਿਓਂ ਆਰਾਮ ਹੋਊਗਾ, ਸਾਡੇ ਰਾਹ ਸਫਲ ਹੋਣਗੇ। ਔਰ ਇੱਥੇ ਕੀ ਲਿਖਿਆ? ਪ੍ਰਭੂ ਸਾਡੇ ਰਾਜ ਨੂੰ ਪੱਕਿਆਂ ਕਰ ਦੇਣਗੇ। Hallelujah, hallelujah.